ਰੋਡ ਤੇ ਨੀ ਇੱਕ ਕਿੱਲਾ ਧੌਣ ਚ ਤੇ ਜਾਲੀ GT road ਤੇ, ਕੋਈ ਨੀ ਰੋਡ ਤੇ, ਕੋਈ ਨੀ ਰੋਡ ਤੇ।
ਆਖਿਰਕਾਰ ਕੌਣ ਹੈ ਇਹ POST MALONE, ਜਿਸ ਦਾ ਅਰਜਨ ਢਿੱਲੋਂ ਨੇ ਆਪਣੇ ਗੀਤ ਹੌਟ ਸ਼ਿਟ 'ਚ ਵੀ ਕੀਤਾ ਹੈ ਜ਼ਿਕਰ?
ਓ VVS ਹਿੱਕਾਂ ਉੱਤੇ, ਜੇਬਾਂ ਚ ਸਟੈਕ, ਉਹ ਨੋਟਾਂ ਦਾ ਨੀ ਮਸਲਾ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਤੇ ਨਾਲ ਦੀ ਨਾਲ ਹਾਲੀਵੁੱਡ ਇੰਡਸਟਰੀ ਦੀ ਵੀ। ਤੇ ਅੱਜ ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਪੰਜਾਬੀ ਇੰਡਸਟਰੀ ਦੇ ਸਿੰਗਰ ਅਰਜਨ ਢਿੱਲੋਂ ਦੇ ਬਾਰੇ, ਜੋ ਕਿ ਇੱਕ ਬਿਹਤਰੀਨ ਗਾਇਕ ਤੇ ਗੀਤਕਾਰ ਨੇ, ਜਿਨ੍ਹਾਂ ਦੇ ਗੀਤ ਜਦੋਂ ਰਿਲੀਜ਼ ਹੁੰਦੇ ਆ ਤੇ ਹਰ ਕਿਸੇ ਦੇ ਵੱਲੋਂ ਪਸੰਦ ਕੀਤੇ ਜਾਂਦੇ ਆ। 2 ਫਰਵਰੀ ਨੂੰ ਇਹਨਾਂ ਦੀ Album ਚੋਬਰ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਟੋਟਲ 14 Song ਸੀਗੇ। ਇਸ ਦੇ ਵਿੱਚ ਇੱਕ ਗੀਤ ਸੀਗਾ ਹੌਟ ਸ਼ਿਟ, ਜਿਸ ਦੇ ਵਿੱਚ ਗਾਇਕ ਦੇ ਵੱਲੋਂ ਜੋ ਆ ਬਹੁਤ ਸਾਰੇ ਲੋਕਾਂ ਦਾ ਜ਼ਿਕਰ ਕੀਤਾ ਗਿਆ ਸੀ। ਚਮਕੀਲੇ ਦਾ ਜ਼ਿਕਰ ਸੀ, POST MALONE ਦਾ ਜ਼ਿਕਰ ਸੀ ਤੇ ਨਾਲ ਦੀ
ਚਮਕੀਲਾ ਸੁਣਾ ਦੁੱਗਰੀ ਵਾਲਾ ਤੇ ਉਹ POST MALONE ਸੁਣਾਵੇ ਦੋਸਤ ਦੇ ਫੁੱਲ ਵਰਗੀ।
ਮੈਲਨ ਦਾ ਜ਼ਿਕਰ ਸੀ ਤੇ ਨਾਲ ਦੀ ਨਾਲ VVS ਦਾ ਜ਼ਿਕਰ ਕੀਤਾ ਗਿਆ ਸੀਗਾ। ਸੋ ਅੱਜ ਅਸੀਂ ਗੱਲ ਕਰਾਂਗੇ ਇਹਨਾਂ ਦੇ ਬਾਰੇ। ਸੋ ਚਮਕੀਲੇ ਦੀ ਗੱਲ ਕਰੀਏ ਤੇ ਚਮਕੀਲਾ ਪੰਜਾਬ ਦਾ ਹੀ ਸਿੰਗਰ ਸੀ, ਹਰ ਕੋਈ ਇਹਨਾਂ ਦੇ ਬਾਰੇ ਜਾਣਦਾ ਹੈ। ਉੱਥੇ ਹੀ POST MALONE ਦੀ ਗੱਲ ਕਰੀਏ ਤੇ ਇਹਨਾਂ ਦਾ ਗੀਤ ਤਾਂ ਹਰ ਕਿਸੇ ਨੇ ਸੁਣਿਆ ਹੋਊਗਾ, ਕਿਉਂਕਿ ਇੱਕ Song ਸੀਗਾ ਰੌਕ ਸਟਾਰ, ਜੋ ਕਿ ਬਹੁਤ ਜ਼ਿਆਦਾ ਫੇਮਸ ਹੋਇਆ ਸੀਗਾ। ਪਰ ਇਹ ਆਖਿਰਕਾਰ ਗੀਤਕਾਰ ਹੈ ਕੌਣ ਹੈ, ਇਹ ਕੌਣ ਹੈ, ਇਸ ਦੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ VVS ਕੌਣ ਹੈ, ਕੀ ਹੈ VVS ਤੇ ਕਿਉਂਕਿ ਇਸ ਦਾ ਕਰਨ ਔਜਲਾ ਵੱਲੋਂ ਵੀ ਜ਼ਿਕਰ ਕੀਤਾ ਗਿਆ ਸੀ ਆਪਣੇ Song ਦੇ ਵਿੱਚ।
ਤੋਂ ਹਿੱਕ ਉੱਤੇ VVS shine ਕਰਦੀ, ਬਾਈ ਪਤਾ ਲੱਗਦਾ ਕਿ ਬਾਈ ਲੱਖ ਲੱਗਿਆ।
ਤੇ ਨਾਲ ਦੀ ਨਾਲ ਹੁਣ ਅਰਜਨ ਢਿੱਲੋਂ ਦੇ ਵੱਲੋਂ ਵੀ ਇਸ ਦਾ ਜ਼ਿਕਰ ਕੀਤਾ ਗਿਆ। ਸੋ ਸਾਰੀਆਂ ਗੱਲਾਂ ਬਾਤਾਂ ਅੱਜ ਅਸੀਂ ਇਸ ਵਿੱਚ ਕਰਾਂਗੇ। ਸੋ ਹੌਟ ਸ਼ਿਟ Song ਜਦੋਂ ਰਿਲੀਜ਼ ਹੋਇਆ ਸੀ ਤਾਂ ਹੁਣ ਤੱਕ ਇਹਨੂੰ 2.8 ਮਿਲੀਅਨ ਵਿਊਜ਼ ਆ ਚੁੱਕੇ ਨੇ। ਇਸ ਦੇ ਵਿੱਚ ਅਰਜਨ ਢਿੱਲੋਂ ਦੇ ਵੱਲੋਂ ਜੋ ਆ POST MALONE ਦਾ ਜ਼ਿਕਰ ਕੀਤਾ ਗਿਆ। ਸੋ ਕੀ ਲਿਖਦੇ ਨੇ, ਆਓ ਸੁਣਦੇ ਹਾਂ।
ਚਮਕੀਲਾ ਸੁਣਾ ਦੁੱਗਰੀ ਵਾਲਾ ਤੇ ਉਹ POST MALONE ਸੁਣਾਵੇ ਦੋਸਤ ਦੇ ਫੁੱਲ ਵਰਗੀ।
ਸੋ ਤੁਸੀਂ ਸੁਣ ਤਾਂ ਲਿਆ ਹੋਊਗਾ ਕਿ POST MALONE ਦਾ ਜ਼ਿਕਰ ਹੈ ਤੇ ਇਸ ਦੇ ਨਾਲ ਹੀ VVS ਦਾ ਵੀ ਜ਼ਿਕਰ ਕੀਤਾ ਗਿਆ। ਸੋ ਕੀ ਕਹਿ ਰਹੇ VVS ਦੇ ਬਾਰੇ, ਇਹ ਵੀ ਸੁਣਦੇ ਹਾਂ। ਸੋ VVS ਇੱਕ ਅਜਿਹੀ ਚੀਜ਼ ਹੈ, ਇਹਨਾਂ ਨੂੰ ਡਾਇਮੰਡ ਕਿਹਾ ਜਾਂਦਾ ਹੈ, ਜੋ ਕਿ ਬੇਹੱਦ ਸ਼ਾਨਦਾਰ ਡਾਇਮੰਡ ਹੁੰਦੇ ਆ। ਕਰਨ ਔਜਲਾ ਨੇ ਵੀ ਇਸ ਦਾ ਜ਼ਿਕਰ ਕੀਤਾ ਸੀਗਾ। ਸੋ ਇਹ ਡਾਇਮੰਡ ਜੋ ਹੁੰਦੇ ਆ, ਸਭ ਤੋਂ ਵੱਧ ਐਕਸਪੈਂਸਿਵ ਹੁੰਦੇ ਆ, ਜਿਸ ਦਾ ਜ਼ਿਕਰ ਹੁਣ ਅਰਜਨ ਢਿੱਲੋਂ ਵੀ ਆਪਣੇ Song ਦੇ ਵਿੱਚ ਕਰਦੇ ਨੇ। ਸੋ ਇਸ ਤੋਂ ਬਾਅਦ ਹੁਣ ਸਿੱਧੀ ਗੱਲਬਾਤ ਕਰਾਂਗੇ POST MALONE ਦੇ ਬਾਰੇ, ਜੋ ਕਿ ਇੱਕ ਅਮਰੀਕੀ ਸਿੰਗਰ ਹੈ, ਜਿਸ ਨੇ ਆਪਣੀ ਸ਼ੁਰੂਆਤ ਜਦੋਂ ਕੀਤੀ ਸੀ ਤਾਂ ਲੋਕ ਉਸ ਦਾ ਮਜ਼ਾਕ ਵੀ ਉਡਾਉਂਦੇ ਹੁੰਦੇ ਸੀਗੇ। ਦੱਸ ਦਈਏ ਰੌਕਸਟਾਰ Song, ਜਿਸ ਨੂੰ ਹਰ ਕਿਸੇ ਨੇ ਸੁਣਿਆ ਹੋਊਗਾ। ਸੋ ਇੱਕ ਵਾਰੀ ਸੁਣਦੇ ਹਾਂ ਗੀਤ।
ਵਾਲਾ ਤੇ ਉਹ POST MALONE ਸੁਣਾਵੇ ਦੋਸਤ ਦੇ ਫੁੱਲ ਵਰਗੀ, ਫੁੱਲ ਵਰਗੀ,
ਬਹੁਤ ਸਾਰੇ ਲੋਕਾਂ ਨੂੰ ਯਾਦ ਆ ਜਾਊਗਾ ਕਿ ਇਹ ਕਿਹੜੇ Song ਦੀ ਗੱਲ ਕਰ ਰਿਹਾ ਤੇ ਇਸ ਦਾ ਸਿੰਗਰ ਕੌਣ ਹੈ, ਇਸ ਦੀ ਸਟੋਰੀ ਕੀ ਹੈ, ਇਸ ਦੇ ਬਾਰੇ ਹੁਣ ਸਾਰਾ ਕੁਝ ਦੱਸਾਂਗੇ। ਤੇ ਦੱਸ ਦਈਏ ਕਿ ਇਹ ਰੌਕਸਟਾਰ Song ਵੀ POST MALONE ਦੇ ਵੱਲੋਂ ਗਾਇਆ ਗਿਆ ਤੇ ਇਸ Song ਤੋਂ ਤੁਸੀਂ ਇਸ ਸਿੰਗਰ ਦੀ ਕਾਮਯਾਬੀ ਦਾ ਅੰਦਾਜ਼ਾ ਲਗਾ ਸਕਦੇ ਹੋ। ਦੱਸ ਦਵਾਂ ਕਿ ਜਦੋਂ ਇਸ ਦੀ Album ਸਟੋਨੀ ਰਿਲੀਜ਼ ਹੋਈ ਸੀ ਤੇ ਇਹ ਇੱਕ ਜਾਂ ਦੋ ਨਹੀਂ, ਲਗਭਗ 550 ਦਿਨਾਂ ਦੇ ਲਈ ਚਾਰਟ ਬਸਟਰ ਦੇ ਉੱਤੇ ਰਾਜ ਕਰ ਰਹੀ ਸੀਗੀ। ਬਹੁਤ ਹੀ ਜ਼ਿਆਦਾ ਇਸ Album ਨੂੰ ਜੋ ਸੀਗਾ ਪਸੰਦ ਕੀਤਾ ਗਿਆ ਸੀਗਾ। ਫਿਰ ਦੱਸ ਦਈਏ ਕਿ POST MALONE ਜੋ ਆ, ਉਹਨਾਂ ਦਾ ਪੂਰਾ ਨਾਮ ਆਸਟਿਨ ਰਿਚਰਡ ਪੋਸਟ ਆ, ਜਿਸ ਦਾ ਜਨਮ 4 ਜੁਲਾਈ 1995 ਨੂੰ ਨਿਊਯਾਰਕ ਦੇ ਵਿੱਚ ਹੋਇਆ ਸੀਗਾ। ਤੇ ਉਸ ਤੋਂ ਬਾਅਦ POST MALONE ਦੀ ਗੱਲ ਕਰੀਏ ਤੇ ਉਹਨਾਂ ਦੇ ਪੇਰੈਂਟਸ, ਉਹਨਾਂ ਦਾ ਕਹਿਣਾ ਵੀ ਕਾਫੀ ਜ਼ਿਆਦਾ ਸਪੋਰਟਿਵ ਸੀਗੇ। ਉਹਨਾਂ ਨੂੰ ਪਰਸਨਲ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਜੋ ਸੀਗਾ ਚੀਜ਼ਾਂ ਕਰਨ ਨੂੰ ਸਿੱਖਣ ਨੂੰ ਮਿਲੀਆਂ ਸੀਗੀਆਂ। ਤੇ ਜਿਸ ਤੋਂ ਬਾਅਦ ਉਹ ਕਹਿੰਦੇ ਵੀ ਕੁਝ ਪਰਸਨਲ ਪ੍ਰੋਬਲਮਸ ਆ ਗਈਆਂ ਸੀਗੀਆਂ ਤੇ ਉਹਨਾਂ ਦੀ ਫੈਮਿਲੀ ਜੋ ਸੀਗੀ ਨਿਊਯਾਰਕ ਤੋਂ ਟੈਕਸਾਸ ਦੇ ਵਿੱਚ ਸ਼ਿਫਟ ਹੋ ਜਾਂਦੀ ਹੈ, ਜਿੱਥੇ POST MALONE ਦੇ ਜੋ ਆ ਟੇਸਟ ਮਿਊਜ਼ਿਕ ਦਾ ਬਦਲਦਾ ਹੈ। ਤੇ ਇਸ ਤੋਂ ਬਾਅਦ ਉਹ ਕੁਝ ਗੇਮਸ ਵੀ ਖੇਲਦੇ ਆ ਜਿਸ ਦਾ ਨਾਮ ਗਿਟਾਰ ਹੀਰੋ ਆ, ਜਿਸ ਦੇ ਵਿੱਚ ਉਹ ਗੇਮਸ ਖੇਲਦੇ ਆ। ਉਸ ਤੋਂ ਬਾਅਦ ਅਸਲ ਜ਼ਿੰਦਗੀ ਦੇ ਵਿੱਚ ਵੀ ਉਹ ਗਿਟਾਰ ਪਲੇ ਕਰਨਾ ਸ਼ੁਰੂ ਕਰ ਦਿੰਦੇ ਆ ਤੇ YouTube channel ਤੋਂ ਹੀ ਉਹ ਗਿਟਾਰ ਵਜਾਉਣਾ ਸਿੱਖਦੇ ਆ। ਇਸ ਤੋਂ ਬਾਅਦ ਦੱਸ ਦਵਾਂ ਕਿ ਉਹਨਾਂ ਨੇ ਬਹੁਤ ਸਾਰੇ ਸੌਂਗਸ ਦੀਆਂ ਉਸ ਤੋਂ ਬਾਅਦ ਵੀਡੀਓਜ਼ ਬਣਾਉਣੀਆਂ ਸ਼ੁਰੂ ਕੀਤੀਆਂ। ਇਹ ਲਗਭਗ 16, 17, 18 ਦੀ ਉਮਰ ਦੇ ਵਿੱਚ ਉਹਨਾਂ ਵੱਲੋਂ ਕੀਤਾ ਗਿਆ ਸੀਗਾ, ਜਦੋਂ YouTube ਦੇ ਉੱਤੇ ਉਹ ਵੀਡੀਓਜ਼ ਬਣਾਉਂਦੇ, ਕਵਰ ਸੌਂਗਸ ਬਣਾਉਂਦੇ ਆ। ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਗਿਟਾਰ ਸਿੱਖਿਆ ਜਾਂਦਾ ਹੈ ਤੇ ਇੱਕ ਉਸ ਟਾਈਮ ਦਾ ਬਹੁਤ ਹੀ ਫੇਮਸ ਬੈਂਡ ਸੀਗਾ ਕਰਾਊਨ ਆਫ ਐਮਪਾਇਰ, ਉਸ ਦੇ ਵਿੱਚ ਆਡੀਸ਼ਨ ਦੇਣ ਜਾਂਦੇ ਆ, ਪਰ ਇੱਥੇ ਉਹਨਾਂ ਦੇ ਅਨਫੋਰਚੂਨੇਟਲੀ ਜੋ ਗਿਟਾਰ ਦੀ ਸਟ੍ਰਿੰਗ ਹੁੰਦੀ ਆ ਉਹ ਟੁੱਟ ਜਾਂਦੀ ਆ ਤੇ ਉਹ ਰਿਜੈਕਟ ਹੋ ਜਾਂਦੇ ਆ। ਤੇ ਕਿਹਾ ਜਾਂਦਾ ਵੀ ਜਦੋਂ ਕੋਈ ਚੀਜ਼ ਆਪਾਂ ਨੂੰ ਲੱਗਦਾ ਵੀ ਬੁਰੀ ਹੁੰਦੀ ਆ, ਪਰ ਉਹ ਕਿਤੇ ਨਾ ਕਿਤੇ ਸਾਡੇ ਲਈ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ, ਫਿਊਚਰ ਦੇ ਵਿੱਚ ਬਹੁਤ ਵਧੀਆ ਹੁੰਦੀ ਆ। ਤੇ ਇਹੀ ਚੀਜ਼ ਇਹਨਾਂ ਨਾਲ ਹੋਈ ਸੀਗੀ। ਇਸ ਤੋਂ ਬਾਅਦ ਇਹਨਾਂ ਨੇ ਕਾਲਜ ਦੇ ਵਿੱਚ ਐਡਮਿਸ਼ਨ ਲਈ, ਪਹਿਲੇ ਸਾਲ ਦੇ ਵਿੱਚ ਇਹਨਾਂ ਨੇ ਕਾਲਜ ਛੱਡ ਦਿੱਤਾ। ਕਾਲਜ ਛੱਡਣ ਤੋਂ ਬਾਅਦ ਇਹ ਸਿੱਧਾ ਚਲੇ ਗਏ ਲਾਸ ਐਂਜਲਸ। ਉੱਥੇ ਜਾ ਕੇ ਨਾ ਤਾਂ ਇਹਨਾਂ ਦੇ ਕੋਲੋਂ ਰਹਿਣ ਦੇ ਲਈ ਘਰ ਸੀ, ਨਾ ਕੁਝ ਖਾਣ ਦੇ ਲਈ ਸੀ। ਤੇ ਉੱਥੇ ਉਹਨਾਂ ਦਾ ਇੱਕ ਫਰੈਂਡ ਬਣਦਾ ਹੈ FAI, ਜਿਸ ਦੇ ਨਾਲ ਇਹ ਮਿਲ ਕੇ ਸੌਂਗਸ ਲਿਖਣੇ ਬਣਾਉਣੇ ਸ਼ੁਰੂ ਕਰਦੇ ਆ। ਤੇ ਇਹਨਾਂ ਦਾ ਪਹਿਲਾ Song ਆਉਂਦਾ ਹੈ ਵਾਈਟ ਇਵਰਜਨ, ਜੋ ਕਿ 2015 ਦੇ ਵਿੱਚ ਰਿਲੀਜ਼ ਹੁੰਦਾ ਹੈ। ਇਹ Song ਇੰਨਾ ਹਿੱਟ ਜਾਂਦਾ ਹੈ, ਇਹ ਅੱਗ ਦੇ ਵਾਂਗੂ ਸੋਸ਼ਲ ਮੀਡੀਆ ਉੱਤੇ ਫੈਲਦਾ। ਇਸ ਤੋਂ ਬਾਅਦ ਜੋ ਆ POST MALONE ਨੂੰ ਬੈਕ ਟੂ ਬੈਕ ਸੌਂਗਸ ਦੇ ਆਫਰਸ ਆਉਣ ਲੱਗ ਪੈਂਦੇ, ਡੀਲਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਸ ਤੋਂ ਬਾਅਦ POST MALONE ਜੋ ਆ ਰਿਪਬਲਿਕ ਮੇਜਰ ਦੇ ਨਾਲ ਸਾਈਨ ਕਰਦੇ ਆ ਡੀਲ। ਉਸ ਤੋਂ ਬਾਅਦ ਇਹਨਾਂ ਦੇ ਸੌਂਗਸ ਆਉਂਦੇ ਰਹਿੰਦੇ, ਆਉਂਦੇ ਰਹਿੰਦੇ ਔਰ ਹਰ ਕਿਸੇ ਵੱਲੋਂ ਇਹਨਾਂ ਦੇ ਸੌਂਗਸ ਨੂੰ ਪਸੰਦ ਕੀਤਾ ਜਾਂਦਾ। POST MALONE ਦੀ ਇੱਕ ਇਹ ਵੀ ਚੀਜ਼ ਵੱਖਰੀ ਹੈ ਵੀ ਉਹਨਾਂ ਦੇ ਫੇਸ ਤੋਂ ਲੈ ਕੇ ਬਾਡੀ ਤੱਕ ਬਹੁਤ ਸਾਰੇ ਟੈਟੂਜ਼ ਨੇ। ਉਹ ਬਹੁਤ ਹੀ ਅਲੱਗ ਅੰਦਾਜ਼ ਨਾਲ ਸਟੇਜ ਦੇ ਉੱਤੇ ਪਰਫਾਰਮ ਕਰਦੇ ਆ। ਤੇ ਦੱਸ ਦਈਏ ਕਿ ਜਦੋਂ ਉਹਨਾਂ ਦੇ ਸਫ਼ਰ ਜੋ ਸੀਗਾ, ਮਿਊਜ਼ਿਕ ਸਫ਼ਰ, ਬਹੁਤ ਜ਼ਿਆਦਾ ਹਿੱਟ ਰਿਹਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੈਲੀ ਜੈਨਰ, ਜੋ ਕਿ ਕਰਦਰਸ਼ੀਅਨਸ ਦੀ ਸਿਸਟਰ ਹੈ, ਉਸ ਦੇ 18ਵੇਂ ਬਰਥਡੇ ਦੇ ਉੱਤੇ ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀਗਾ, ਜਿੱਥੇ ਜਾ ਕੇ POST MALONE ਨੇ ਸੌਂਗਸ ਗਾਏ ਸੀਗੇ। ਸੋ ਅਰਜਨ ਢਿੱਲੋਂ ਦੀ ਚੋਬਰ Album ਦੇ ਹੌਟ ਸ਼ਿਟ Song ਦੇ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਗਿਆ। ਸੋ ਤੁਹਾਨੂੰ ਕਿਵੇਂ ਦਾ ਲੱਗਾ POST MALONE ਦੀ ਇਹ ਸਟੋਰੀ ਦੇ ਬਾਰੇ ਤੇ ਕੀ ਤੁਸੀਂ ਇਸ ਤੋਂ ਪਹਿਲਾਂ POST MALONE ਦੇ Song ਸੁਣੇ ਆ, ਕਿੱਦਾਂ ਦੇ ਲੱਗਦੇ ਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।